ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਕਰੇਲੇ। ਇਹ ਵੱਡੇ ਕਰੇਲੇ ਆ ਵੈਸੇ ਤਾਂ, ਪਰ ਹੁਣ ਵੈਦਰ ਦੇ ਹਿਸਾਬ ਨਾਲ ਮਤਲਬ ਕਰੇਲੇ ਉੱਦਾਂ ਨਹੀਂ ਆਉਂਦੇ, ਛੋਟੇ ਛੋਟੇ ਰਹਿ ਗਏ ਸੀ ਤੇ ਆਪਾਂ ਤੋੜ ਲਏ ਸੀ, ਕਿਉਂਕਿ ਜਿਹੜੇ ਇਹਨਾਂ ਦੀਆਂ ਵੱਲਾਂ ਵਗੈਰਾ ਸੀ ਉਹ ਆਪਾਂ ਪੱਟਣੀਆਂ ਸੀਗੀਆਂ। ਸੋ ਅੱਜ ਆਪਾਂ ਬਣਾਵਾਂਗੇ ਵੱਡੇ ਕਰੇਲੇ। ਆਪਾਂ ਹਮੇਸ਼ਾ ਪਹਿਲਾਂ ਇਹਨਾਂ ਨੂੰ ਭਰ ਕੇ ਬਣਾਉਣੇ ਆ, ਪਰ ਇਹ ਬਹੁਤ ਛੋਟੇ ਆ, ਇਸ ਕਰਕੇ ਆਪਾਂ ਅੱਜ ਇਹਨਾਂ ਨੂੰ ਕੱਟ ਕੇ ਬਣਾਵਾਂਗੇ। ਕਰੇਲੇ ਕੱਟ ਕੇ ਬਹੁਤ ਟੇਸਟੀ ਬਣਦੇ ਆ। ਆਪਾਂ ਇਹਨਾਂ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਿਲਕੁਲ ਵੀ ਕੌੜੇ ਨਹੀਂ ਬਣਨਗੇ।
ਹਲਕੇ ਹਲਕੇ ਛਿੱਲੇ ਆ, ਜ਼ਿਆਦਾ ਨਹੀਂ ਛਿੱਲੇ ਆਪਾਂ। ਤੇ ਹੁਣ ਆਪਾਂ ਇਹਨਾਂ ਨੂੰ ਕੱਟਦੇ ਆ ਤੇ ਕੱਟ ਕੇ ਫਿਰ ਆਪਾਂ ਨਮਕ ਲਗਾ ਕੇ ਰੱਖਾਂਗੇ, ਤਾਂ ਜਿਹੜਾ ਇਹਨਾਂ ਦਾ ਕੌੜਾ ਜਿਹਾ ਪਾਣੀ ਹੁੰਦਾ, ਜਿਹਦੇ ਕਰਕੇ ਕੌੜੇ ਬਣਦੇ ਆ ਇਹ, ਉਹ ਨਿਕਲ ਜੂਗਾ। ਦੇਖ ਸਕਦੇ ਹੋ ਆਪਣੇ ਕਰੇਲੇ ਆਪਾਂ ਛਿੱਲ ਕੇ ਪਲੇਟ ਦੇ ਵਿੱਚ ਰੱਖ
ਆਪਾਂ ਕੱਟ ਲਏ ਆ ਤੇ ਇਹਨੂੰ ਇਦਾਂ ਕਿਸੇ ਗਲੀਆਂ ਵਾਲੇ ਬਰਤਨ ਦੇ ਵਿੱਚ ਪਾ ਲਾਂਗੇ। ਤੇ ਦੇਖ ਸਕਦੇ ਹੋ ਤੁਸੀਂ, ਥੋੜੇ ਜਿਹੇ ਆ ਵੈਸੇ ਤਾਂ। ਤੇ ਹੁਣ ਜਿਹੜਾ ਕਿ ਆਪਾਂ ਇਹਦੇ ਉੱਪਰ ਨਮਕ ਲਾਵਾਂਗੇ ਤੇ ਇਦਾਂ ਆਪਾਂ ਨਮਕ ਜਿਹੜਾ ਇਹਦੇ ਉੱਪਰ ਇਦਾਂ ਲਾ ਦਾਂਗੇ ਤੇ ਇਹਨੂੰ ਆਪਾਂ ਪਲੇਟ ਦੇ ਵਿੱਚ ਰੱਖ ਲਾਂਗੇ ਤੇ ਨਮਕ ਇਹਦੇ ਉੱਪਰ ਇਦਾਂ ਲਾ ਲਾਂਗੇ ਆਪਾਂ ਤੇ ਇਦਾਂ ਹੱਥ ਦੇ ਨਾਲ ਨਮਕ ਨੂੰ ਜਿਹੜਾ ਕੀ ਆ ਮਿਕਸ ਕਰ ਦਾਂਗੇ। ਤੇ ਉਸ ਤੋਂ ਬਾਅਦ ਜਿਹੜਾ ਕਿ ਇਹਨਾਂ ਨੂੰ ਆਪਾਂ ਧੁੱਪੇ ਰੱਖ ਦਾਂਗੇ, ਤਾਂ ਜੋ ਜਿਹੜਾ ਇਹਨਾਂ ਦਾ ਕੜਵਾ ਪਾਣੀ ਹੋਊਗਾ ਉਹ ਨਿਕਲ ਜੇ। ਤੇ ਫਿਰ ਆਪਾਂ ਇਹਨਾਂ ਨੂੰ ਵਾਸ਼ ਕਰਾਂਗੇ। ਹੁਣ ਆਪਾਂ ਇਹਨਾਂ ਨੂੰ 10-20 ਮਿੰਟ ਇਦਾਂ ਧੁੱਪੇ ਸੁੱਕਣ ਲਈ ਰੱਖਦੇ ਹਾਂ, ਤਾਂ ਜੋ ਜਿਹੜਾ ਇਹਨਾਂ ਦਾ ਕੜਵਾ ਪਾਣੀ ਆ ਨਿਕਲ ਜੇ। ਹਾਂਜੀ, ਆਪਾਂ ਇੱਥੇ ਤਾਂ ਇਹਨਾਂ ਨੂੰ ਧੁੱਪੇ ਰੱਖਤਾ। ਕਰੇਲੇ ਆਪਾਂ ਨਮਕ ਲਾ ਕੇ ਰੱਖੇ ਸੀ ਤੇ ਹੁਣ ਆਪਾਂ ਇਹਨਾਂ ਨੂੰ ਵਾਸ਼ ਕਰਦੇ ਹਾਂ ਤੇ ਵਾਸ਼ ਕਰਕੇ ਆਪਾਂ ਇਹਨਾਂ ਨੂੰ ਦੁਬਾਰੇ ਫੇਰ ਤੋਂ ਸੁੱਕਣ ਲਈ ਰੱਖਾਂਗੇ। ਇਹਨਾਂ ਦਾ ਜਿਹੜਾ ਕੜਵਾ ਪਾਣੀ ਆ ਉਹ ਨਿਕਲ ਗਿਆ ਇਦਾਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਹੁਣ ਫਿਰ ਆਪਾਂ ਇਹਨਾਂ ਨੂੰ ਥੋੜਾ ਜਿਹਾ ਟਾਈਮ ਡਰਾਈ ਹੋਣ ਨੂੰ ਰੱਖਦੇ ਹਾਂ। ਸੁੱਕ ਚੁੱਕਿਆ ਤੇ ਇੱਧਰ ਆਪਾਂ ਪਿਆਜ਼ ਕੱਟੇ ਹੋਏ ਆ ਦੋ, ਤੇ ਹੁਣ ਆਪਾਂ ਜਿਹੜੇ ਕੀ ਆ ਕਰੇਲੇ ਬਣਾਉਣੇ ਆ ਤੇ ਨਾਲ ਨਾਲ ਤੁਹਾਡੇ ਨਾਲ ਆਪਾਂ ਰੈਸਪੀ ਵੀ ਸ਼ੇਅਰ ਕਰਦੇ ਹਾਂ। ਨਾ ਜਿਹੜਾ ਧੋ ਕੇ ਗੈਸ ਤੇ ਰੱਖਤਾ ਸੀਗਾ। ਸਬਜ਼ੀ ਜਿਹੜੀ ਆਪਾਂ ਅੱਜ ਗੈਸ ਤੇ ਬਣਾਵਾਂਗੇ, ਕਿਉਂਕਿ ਸਬਜ਼ੀ ਥੋੜੀ ਆ, ਸੋ ਪੈਨ ਦੇ ਵਿੱਚ ਆਪਾਂ ਗੈਸ ਤੇ ਬਣਾਵਾਂਗੇ। ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਸਰੋਂ ਦਾ ਤੇਲ। ਤੁਸੀਂ ਕੋਈ ਵੀ ਆਇਲ ਯੂਜ਼ ਕਰ ਸਕਦੇ ਹੋ, ਸਬਜ਼ੀ ਦੀ ਕੁਆਂਟੀਟੀ ਦੇ ਹਿਸਾਬ ਨਾਲ ਆਪਾਂ ਜਿਹੜਾ ਕਿ ਆਇਲ ਯੂਜ਼ ਕਰਾਂਗੇ। ਆਪਾਂ ਜਿਹੜਾ ਇਹ ਕੀ ਆ ਸਰੋਂ ਦਾ ਤੇਲ ਘਰੇ ਕਢਾਇਆ ਹੋਇਆ, ਇਹ ਆਪਾਂ ਯੂਜ਼ ਕਰਾਂਗੇ। ਇਹੀ ਤੇਲ ਆਪਾਂ ਸਾਰੀਆਂ ਸਬਜ਼ੀਆਂ ਲਈ ਵਰਤਦੇ ਹਾਂ, ਦੇ ਹਿਸਾਬ ਨਾਲ ਤੁਸੀਂ ਆਇਲ ਪਾ ਸਕਦੇ ਹੋ। ਚੰਗੀ ਤਰ੍ਹਾਂ ਗਰਮ ਹੋ ਚੁੱਕਿਆ, ਆਲ ਡਾਰਕ ਯੈਲੋ ਤੋਂ ਲਾਈਟ ਯੈਲੋ ਹੋ ਚੁੱਕਿਆ। ਪਹਿਲਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਆਪਾਂ ਜੀਰਾ ਤੇ ਇੱਧਰ ਆਪਣਾ ਪਿਆਜ਼ ਤੇ ਜਿਹੜਾ ਕੀ ਆ ਟਮਾਟਰ ਕੱਟਿਆ ਹੋਇਆ, ਹੁਣ ਇਹਦੇ ਵਿੱਚ ਆਪਾਂ ਇਹ ਐਡ ਕਰਾਂਗੇ। ਪਿਆਜ਼ ਤੇ ਟਮਾਟਰ ਐਡ ਕਰਤਾ, ਇਹਦੇ ਵਿੱਚ ਆਪਾਂ ਲਸਣ ਵੀ ਪਾਇਆ ਹੋਇਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ।
ਆਪਾਂ ਥੋੜੇ ਥੋੜੇ ਟਾਈਮ ਬਾਅਦ ਜਿਹੜਾ ਕੀ ਆ ਇਦਾਂ ਕੜਛੀ ਮਾਰਦੇ ਰਹਿਣਾ ਵਿੱਚ, ਤਾਂ ਜੋ ਇਹ ਨੀਚੇ ਨਾ ਚਿਪਕਣ। ਤੇ ਆਪਾਂ ਇਹਨਾਂ ਨੂੰ ਥੋੜੇ ਜਿਹੇ ਬਰਾਊਨ ਕਰਾਂਗੇ, ਹਲਕੇ ਬਰਾਊਨ ਕਰਾਂਗੇ। ਪਿਆਜ਼ ਆ ਉਹ ਹਲਕੇ ਬਰਾਊਨ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਕੀ ਆ ਕੱਟੇ ਹੋਏ ਕਰੇਲੇ ਐਡ ਕਰਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਮਸਾਲਾ ਤੇ ਹਲਦੀ ਲਈ ਹੋਈ ਆ। ਤੁਸੀਂ ਆਪਦੀ ਸਬਜ਼ੀ ਦੇ ਹਿਸਾਬ ਨਾਲ, ਜਿੰਨੀ ਸਬਜ਼ੀ ਉਹਦੀ ਕੁਆਂਟਿਟੀ ਦੇ ਹਿਸਾਬ ਨਾਲ ਲੈ ਸਕਦੇ ਹੋ। ਬਾਕੀ ਤੁਸੀਂ ਕਿੱਦਾਂ ਦਾ ਲਾਈਕ ਕਰਦੇ ਹੋ, ਚਟਪਟਾ ਜਾਂ ਕਿੱਦਾਂ ਦਾ। ਹਾਂਜੀ, ਜਿਹੜੇ ਆਪਣੇ ਕਰੇਲੇ ਆ ਉਹ ਫਰਾਈ ਹੋ ਰਹੇ ਆ। ਆਪਾਂ ਥੋੜ੍ਹੇ ਇਹਨਾਂ ਨੂੰ ਕੁਰਕੁਰੇ ਬਣਾਵਾਂਗੇ, ਜ਼ਿਆਦਾ ਆਇਲ ਦੇ ਵਿੱਚ ਆਪਾਂ ਡੀਪ ਫਰਾਈ ਨਹੀਂ ਕੀਤੇ, ਥੋੜ੍ਹੇ ਕੁਰਕੁਰੇ ਟਾਈਪ ਬਣਾਵਾਂਗੇ ਆਪਾਂ। ਲਓ ਜੀ, ਕਰੇਲੇ ਜਿਹੜੇ ਆਪਣੇ ਪੱਕ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਲੂਣ, ਮਿਰਚ, ਹਲਦੀ ਵਗੈਰਾ ਐਡ ਕਰਾਂਗੇ। ਤੁਸੀਂ ਆਪਦੇ ਹਿਸਾਬ ਨਾਲ ਲੈ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਜਿਹੜਾ ਕੀ ਹੈ ਚੰਗੀ ਤਰ੍ਹਾਂ ਮਿਕਸ ਕਰਾਂਗੇ। ਵਗੈਰਾ ਆਪਣਾ ਮਿਕਸ ਹੋ ਚੁੱਕਿਆ ਤੇ ਆਪਣੇ ਜਿਹੜੇ ਕਰੇਲੇ ਆ ਬਣ ਕੇ ਰੈਡੀ ਆ। ਗੈਸ ਦਾ ਜਿਹੜਾ ਫਲੇਮ ਆ ਉਹ ਆਪਾਂ ਬਿਲਕੁਲ ਘੱਟ ਕੀਤਾ ਹੋਇਆ ਤੇ ਇਦਾਂ ਹੀ ਇਹਨੂੰ 1 ਮਿੰਟ ਪਕਾਵਾਂਗੇ ਤਾਂ ਜੋ ਜਿਹੜੇ ਮਸਾਲੇ ਆ ਇਹਦੇ ਵਿੱਚ ਚੰਗੀ ਤਰ੍ਹਾਂ ਰਲ ਜਾਣ। ਆਪਣੇ ਕੁਰਕੁਰੇ ਤੇ ਕ੍ਰਿਸਪੀ ਕਰੇਲੇ ਬਣ ਕੇ ਜਿਹੜੇ ਰੈਡੀ ਹੋ ਚੁੱਕੇ ਆ। ਦੇਖ ਸਕਦੇ ਹੋ ਤੁਸੀਂ, ਦੇਖਣ ਦੇ ਵਿੱਚ ਵੀ ਬਹੁਤ ਯੰਮੀ ਲੱਗ ਰਹੇ ਆ। ਬਾਕੀ ਜੇ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਹਾਈਪ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you, bye bye.